ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਕਾਫੀ ਟਾਈਮ ਤੋਂ ਅਸੀਂ ਕੋਈ ਬਲੌਗ ਨਹੀਂ ਬਣਾਇਆ ਨਾ, ਤੁਹਾਨੂੰ ਪਤਾ ਹੀ ਆ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ ਕਿ ਮੇਰੀ ਸੀ ਮੈਰਿਜ ਤੇ ਬਹੁਤ ਕੰਮਾਂ ਕਾਰਾਂ 'ਚ ਬਿਜੀ ਹੋਣ ਕਰਕੇ ਮੈਂ ਕੋਈ ਬਲੌਗ ਨਹੀਂ ਬਣਾਇਆ। ਤੇ ਕਾਫੀ ਸਾਰੇ ਜਿਹੜੇ ਆਪਣੇ ਫਰੈਂਡਸ ਹੈਗੇ ਆ, ਸਬਸਕ੍ਰਾਈਬਰ ਆ, ਜਿਹੜੇ ਮੇਰੇ ਐਡ ਹੈਗੇ ਆ ਇੰਸਟਾਗ੍ਰਾਮ ਤੇ, ਉਹਨੇ ਮੁਬਾਰਕਾਂ ਦਿੱਤੀਆਂ ਸੀ। ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਚਲੋ, ਸਾਰੇ ਪ੍ਰੋਗਰਾਮ ਬਹੁਤ ਵਧੀਆ ਹੋ ਗਏ, ਕਾਰਜ ਵਿਹਾਰ ਸਾਰੇ ਵਧੀਆ ਹੋ ਗਏ। ਤੇ ਚਲੋ, ਅੱਜ ਆਪਾਂ ਨਿਕਲਦੇ ਆ ਇੱਕ ਨਵਾਂ ਬਲੌਗ ਲੈ ਕੇ, ਨਵੀਂ ਜਗ੍ਹਾ ਤੇ ਤੁਹਾਨੂੰ ਲੈ ਕੇ ਨਿਕਲਦੇ ਆ। ਤੇ ਬਣੇ ਰਹੋ ਬਲੌਗ ਦੇ ਨਾਲ। ਉਮੀਦ ਕਰਦਾ ਸਾਰੇ ਹੀ ਵੀਡੀਓ ਨੂੰ ਪੂਰਾ ਦੇਖੋਗੇ। ਤੇ ਲੈ ਕੇ ਚੱਲਦੇ ਆ ਅੱਜ ਇੱਕ ਧਾਰਮਿਕ ਜਗ੍ਹਾ ਤੇ ਤੁਹਾਨੂੰ, ਆਪਣੇ ਲੋਕਲ ਹੀ ਹੈ ਇੱਥੇ, ਮਾਤਾ ਸ਼ੇਰਾ ਵਾਲੀ ਦੇ ਦਰਬਾਰ ਔਰ ਸ਼੍ਰੀ bhole Nath ਜੀ ਦਾ ਦਰਬਾਰ। ਚਲੋ ਦੋਸਤੋ, ਚੱਲਦੇ ਆ ਤੁਹਾਨੂੰ ਲੈ ਕੇ। ਤੇ ਜਿਹੜੇ
Bhole Nath.
jai Mata di, ਜੈ ਮਾਤਾ। ਲੋ ਜੀ, ਹੁਣ ਆਪਾਂ ਮਾਤਾ ਰਾਣੀ ਦੇ ਦਰਬਾਰ ਦੇ ਅੰਦਰ ਗੁਫਾ 'ਚ ਐਂਟਰ ਹੋ ਚੁੱਕੇ ਹਾਂ। jai Mata di. jai Mata di, jai Mata di. ਜੈ ਮਾਂ ਕਾਲੀ।
ਸਾਹਮਣੇ ਹੈਗਾ ਜੀ ਸ਼ਨੀ ਦੇਵ ਮੰਦਿਰ ਔਰ ਨਾਲ ਹੀ ਹੈਗੀ ਸ਼ੋਪ, ਦੁਕਾਨ ਆ, ਜਿੱਥੋਂ ਆਪਾਂ ਪ੍ਰਸ਼ਾਦ ਲੈ ਸਕਦੇ ਆ। ਤੇ ਉਧਰ ਹੈਗਾ ਜੋੜਾ ਘਰ, ਇੱਧਰ ਹੈਗਾ ਜੀ ਮਾਤਾ ਰਾਣੀ ਜੀ ਦਾ ਦਰਬਾਰ। ਬਹੁਤ ਸੋਹਣਾ ਮੰਦਿਰ ਹੈ ਜੀ। ਅੰਦਰ ਹੈਗੀ ਜੀ ਗੁਫਾ ਸਾਹਮਣੇ ਔਰ ਨਾਲ ਹੀ ਹੈਗਾ ਜੀ ਸ਼ਿਵ ਮੰਦਿਰ ਬਾਹਰ। ਉੱਪਰ ਹੈਗੀ ਸ਼ਿਵ ਮੂਰਤੀ, ਦੇਖੋ ਕਿੰਨੀ ਵਧੀਆ ਪਿਆਰੀ ਬਣਾਈ ਹੋਈ ਆ। ਇੱਧਰ ਆਪਾਂ ਆਉਂਦੇ ਆ ਜੀ, ਬਹੁਤ ਸਾਰੀਆਂ ਇਹਦਾ ਮੂਰਤੀ ਸਥਾਪਨਾ ਕੀਤੀ ਹੋਈਆਂ, ਰਾਧਾ ਕ੍ਰਿਸ਼ਨ ਜੀ, ਤਿਰੂਪਤੀ ਬਾਲਾਜੀ। ਇੱਧਰ ਹੈਗਾ ਜੀ ਸਾਈਂ ਬਾਬਾ ਜੀ। ਸਾਹਮਣੇ ਹੈ ਜੀ ਬਿਲਕੁਲ ਫੋਰਚੂਨ ਰੈਸਟੋਰੈਂਟ ਹੋਟਲ ਔਰ ਨਾਲ ਹੀ ਇੱਧਰ ਪੈਂਦੀ ਹੈ ਜੀ ਪਾਰਕ। ਬਹੁਤ ਹੀ ਖੂਬਸੂਰਤ ਮੰਦਿਰ ਹੈ ਜੀ, ਗ੍ਰੀਨ ਗ੍ਰੀਨ ਪਾਰਕ ਦੇ ਵਿਚਕਾਰ। ਔਰ ਅਸੀਂ ਸਾਹਮਣੇ ਇੱਧਰ ਜਠੇਰੇ ਆ ਜੀ, ਪਲਹੋਤਰਾ ਗੋਤਰ। ਜੈ ਹੋ ਬਾਬਾ ਜੀ, ਜੈ ਹੋ ਗੋਗਾ ਯਾਰ ਵੀਰ ਜੀ। ਸਾਹਮਣੇ ਚੈੱਕ ਕਰ ਸਕਦੇ ਹੋ ਜੀ, ਹੋਟਲ ਕਿੰਨਾ ਵਧੀਆ ਬਣਾਇਆ ਹੋਇਆ, ਗ੍ਰੀਨਰੀ ਗ੍ਰੀਨਰੀ ਬਣਾਈ ਹੋਈ, ਅੰਦਰ ਪਾਰਕ ਬਹੁਤ ਸੋਹਣੀ ਹੈਗੀ ਆ। ਦਿਖਾਵਾਂਗੇ ਤੁਹਾਨੂੰ ਕਿਸੇ ਦਿਨ ਉਹ ਵੀ। ਇੱਧਰ ਹੀ ਬਹੁਤ ਸ਼ਾਨਦਾਰ ਪਾਰਕ ਬਣਾਈ ਹੋਈ ਆ, ਸ਼ਾਮ ਨੂੰ ਬੈਠਣ ਵਾਸਤੇ ਕਾਫੀ ਸਾਰੀਆਂ ਸੰਗਤਾਂ ਆਉਂਦੀਆਂ ਇੱਥੇ। ਤੇ ਉਹ ਚੈੱਕ ਕਰੋ ਜੀ, ਸ਼ਿਵ bhole Nath ਜੀ ਦੀ ਕਿੰਨੀ ਵਧੀਆ ਪਿਆਰੀ ਮੂਰਤੀ ਬਣਾਈ ਹੋਈ ਉੱਪਰ। ਆਹ ਹੈਗਾ ਜੀ ਐਂਟਰੀ ਗੇਟ ਔਰ ਇੱਧਰੋਂ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ ਸਾਈਡ ਤੋਂ। jai Mata di. ਮਾਤਾ ਰਾਣੀ ਸਾਰਿਆਂ ਤੇ ਆਪਣੀ ਕਿਰਪਾ ਬਣਾ ਕੇ ਰੱਖੇ। ਜਿਹੜੇ ਵੀ ਭਗਤ ਵੀਡੀਓ ਦੇਖ ਰਹੇ ਆ, ਜਿਹੜੇ ਵੀ ਆਪਣੇ ਸਬਸਕ੍ਰਾਈਬਰ ਵੀਡੀਓ ਦੇਖ ਰਹੇ ਆ, ਤੇ ਸਾਰੇ ਪਰਿਵਾਰ 'ਚ ਸੁੱਖ ਸ਼ਾਂਤੀ ਤੰਦਰੁਸਤੀ ਬਣਾ ਕੇ ਰੱਖੇ, ਇਹ ਅਰਦਾਸ ਆ ਮਾਤਾ ਰਾਣੀ ਅੱਗੇ।
ਹਾਂਜੀ ਦੋਸਤੋ, ਆ ਚੁੱਕੇ ਆ ਮਾਤਾ ਰਾਣੀ ਦੇ ਦਰਬਾਰ ਤੋਂ ਦਰਸ਼ਨ ਕਰਕੇ ਔਰ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਏ ਆ। ਸਾਰੇ ਦੇਵੀ ਦੇਵਤੇ ਜਿੰਨੇ ਵੀ ਉੱਥੇ ਮੂਰਤੀ ਸੀ, ਸਾਰੇ ਦਰਸ਼ਨ ਕਰਾਏ ਆ। ਉਮੀਦ ਕਰਦਾ ਵੀਡੀਓ ਪਸੰਦ ਆਈ ਹੋਣੀ ਆ ਤੇ ਜੈ ਮਾਤਾ ਦੀ ਸਾਰੇ ਜਣੇ ਜ਼ਰੂਰ ਲਿਖ ਦਿਓ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਦੇ ਵਿੱਚ ਤੁਹਾਨੂੰ। ਤੇ ਅਗਰ ਨਵੇਂ ਹੈਗੇ, ਚੈਨਲ ਸਬਸਕ੍ਰਾਈਬ ਵੀ ਕਰ ਲਓ। ਹੁਣ ਤੁਹਾਨੂੰ ਸਾਡੇ ਵਲੌਗ ਰੈਗੂਲਰ ਦੇਖਣ ਨੂੰ ਮਿਲਦੇ ਰਹਿਣਗੇ। ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਬਾਕੀ ਤੁਹਾਨੂੰ ਦੱਸ ਦਈਏ, ਅਸੀਂ ਮਕਾਨ ਰੈਡੀ ਕੀਤਾ ਨਾ, ਨਵਾਂ ਘਰ ਬਣਾਇਆ, ਪਰ ਹਲੇ ਪਲਾਸਟਰ ਨਹੀਂ ਕੀਤਾ, ਇਹੋ ਜਿਹਾ ਕਮਰਾ ਆ। ਤੇ ਥੋੜ੍ਹਾ ਜਿਹਾ ਰਹਿੰਦਾ ਆ, ਬਸ ਪੇਂਟ ਦਾ ਕੰਮ ਰਹਿ ਗਿਆ, ਬਾਕੀ ਸਭ ਕੁਝ ਰੈਡੀ ਹੋ ਗਿਆ ਆ। ਤੇ ਮਿਲਦੇ ਆ ਜੀ ਕਿਸੇ ਹੋਰ ਬਲੌਗ ਦੇ ਵਿੱਚ ਤੁਹਾਨੂੰ। ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਲਿਓ। ਬਾਏ ਬਾਏ ਦੋਸਤੋ।